ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਥਾਣਾ ਏਅਰਪੋਰਟ ਪੁਲਿਸ ਵੱਲੋਂ ਤਿੰਨ ਦੋਸ਼ੀਆਂ ਨੂੰ ਕੀਤਾ ਗਿਆ ਕਾਬੂ। ਲੋਕ ਸਭਾ ਚੋਣਾਂ ਨੂੰ ਮੱਦੇਨਜ਼ਰ ਅਮਨ ਸ਼ਾਂਤੀ ਬਣਾਏ ਰੱਖਣ ਲਈ ਕੀਤੀ ਗਈ ਖਾਸ ਚੈਕਿੰਗ। ਅੰਮ੍ਰਿਤਸਰ ਦੇ ਬਿਜਲੀ ਬੋਰਡ ਦਫ਼ਤਰ ਦੇ ਡਿਪਟੀ ਚੀਫ ਇੰਜੀਨੀਅਰ ਰਾਜੀਵ ਪਰਾਸ਼ਰ ਨਾਲ ਕੀਤੀ ਗਈ ਗੱਲਬਾਤ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਥਾਣਾ ਏਅਰਪੋਰਟ ਦੀ ਪੁਲਿਸ ਵੱਲੋਂ ਤਿੰਨ ਦੋਸ਼ੀਆਂ ਨੂੰ ਕਾਬੂ ਕਰ ਉਹਨਾਂ ਕੋਲੋਂ ਦੋ ਪਿਸਤੌਲ ਤੇ ਇੱਕ ਤੇਜ਼ ਧਾਰ ਹਥਿਆਰ ਬਰਾਮਦ ਕੀਤਾ ਗਿਆ ਹੈ। ਇਸ ਮੌਕੇ ਜਾਣਕਾਰੀ ਦਿੰਦਿਆਂ ਹੋਇਆਂ ਏਡੀਸੀਪੀ ਪ੍ਰਭਜੋਤ ਸਿੰਘ ਵਿਰਕ ਨੇ ਮੀਡੀਆ ਨੂੰ ਦੱਸਿਆ ਕਿ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਰਿਮਾਂਡ ਦੌਰਾਨ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਇਹ ਅਸੀਂ ਮੁਕੱਦਮਾ ਨੰਬਰ 10 ਦੇ ਸੰਬੰਧ ਦੇ ਵਿੱਚ ਕਰ ਰਹੇ ਹਾਂ, ਜਿਹੜਾ ਅਸੀਂ ਆਰਮਜ਼ ਐਕਟ ਦੇ ਵਿੱਚ ਜਿਹੜਾ ਹੈਗਾ ਥਾਣਾ ਏਅਰਪੋਰਟ ਦੇ ਵਿੱਚ ਜਿਹੜਾ ਦਰਜ ਕੀਤਾ ਆ। ਇਸ ਥਾਣੇ ਦੇ ਵਿੱਚ ਇੱਕ ਕਰਨ ਮਸੀਹ, ਸਾਗਰ ਸ਼ਰਮਾ ਅਤੇ ਮਦਨ ਮਸੀਹ ਜਿਹੜਾ ਹੈਗਾ ਆ, ਇਹ ਫੜੇ ਗਏ ਨੇ, ਵਿਅਕਤੀ ਫੜੇ ਗਏ ਨੇ। ਇਹਨਾਂ ਦੇ ਕੋਲੋਂ ਅਸੀਂ ਜਿਹੜੇ ਹੈਗੇ ਆ ਦੋ ਪਿਸਟਲ 32 ਬੋਰ, ਪੰਜ ਕਾਰਤੂਸ, ਇੱਕ ਖਿਡੌਣਾ ਪਿਸਟਲ ਤੇ ਇੱਕ ਲੋਹੇ ਦੀ ਕਿੱਟ ਜਿਹੜੀ ਆ ਬਰਾਮਦ ਕੀਤੀ ਹੈ। ਇਹਦੇ ਵਿੱਚ ਦੱਸਣਾ ਚਾਹਾਂਗੇ ਕਿ ਜਿਹੜਾ ਮਦਨ ਮਸੀਹ ਹੈਗਾ, ਇਹਦੇ ਉੱਤੇ ਆਲਰੇਡੀ ਚਾਰ ਮੁਕੱਦਮੇ ਜਿਹੜੇ ਦਰਜ ਹੈਗੇ, ਦੋ ਐਨਡੀਪੀਐਸ ਐਕਟ ਦੇ ਹੈਗੇ ਨੇ ਔਰ ਇੱਕ ਮੁਕੱਦਮਾ ਇਹਦੇ ਉੱਤੇ 307 ਦਾ ਦਰਜ ਹੈਗਾ। ਸੋ ਇਹ ਬੜਾ ਹਾਰਡਕੋਰ ਕ੍ਰਿਮੀਨਲ ਸੀਗਾ ਜਿਹੜਾ ਇਹਨੂੰ ਫੜਿਆ ਗਿਆ ਹੈ ਔਰ ਇਹ 'ਚ ਬੜੀ ਵੱਡੀ ਇਹਨਾਂ ਨੂੰ ਕਾਮਯਾਬੀ ਮਿਲੀ ਹੈ ਐਸਐਚਓ ਏਅਰਪੋਰਟ ਤੇ ਇਹਨਾਂ ਦੀ ਟੀਮ ਨੂੰ। ਨਹੀਂ, ਦੇਖੋ, ਇਹ ਤਾਂ ਜਿਹੜੀ ਹੈਗੀ ਨਾ ਡਿਟੈਕਸ਼ਨ ਹੁੰਦੀ ਹੈ, ਮਤਲਬ ਕਿ ਤੁਹਾਡੇ ਕੋਲ ਸੀਕ੍ਰੇਟ ਇਨਫੋਰਮੇਸ਼ਨ ਹੁੰਦੀ ਹੈ, ਕੋਈ ਬੰਦਾ ਕ੍ਰਿਮੀਨਲ ਕ੍ਰਾਈਮ ਕੋਈ ਕਰ ਰਿਹਾ ਹੁੰਦਾ ਤੇ ਉਹਦੇ ਵਿੱਚ ਜਿਹੜੀ ਤੁਸੀਂ ਹੈਗੀ ਉਹਨੂੰ ਡਿਟੈਕਟ ਕਰਦੇ ਹੋ, ਤਾਂ ਰੂਟੀਨ ਪੁਲਿਸ ਦਾ ਜਿਹੜਾ ਹੈਗਾ, ਕੋਈ ਐਸੀ ਦੂਸਰੀ ਗੱਲ ਨਹੀਂ ਹੈ।
ਆਗਾਮੀ ਹੋਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਸ਼ਹਿਰ ਵਿੱਚ ਅਮਨ ਸ਼ਾਂਤੀ ਅਤੇ ਕਾਨੂੰਨ ਵਿਵਸਥਾ ਨੂੰ ਬਣਾਈ ਰੱਖਣ ਲਈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਏਰੀਆ ਵਿੱਚ ਵਿਸ਼ੇਸ਼ ਨਾਕਾਬੰਦੀ ਕਰਕੇ ਹਰ ਆਉਣ ਜਾਣ ਵਾਲੇ ਵਹੀਕਲਸ ਦੀ ਚੈਕਿੰਗ ਕੀਤੀ ਗਈ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਜੋ ਜਨਰਲ ਇਲੈਕਸ਼ਨਸ 2024 ਦੇ ਮੱਦੇਨਜ਼ਰ ਪੂਰੇ ਅੰਮ੍ਰਿਤਸਰ ਦੇ ਵਿੱਚ ਚੌਕਸੀ ਵਧਾਈ ਗਈ ਹੈ, ਜਿਸ ਦੇ ਤਹਿਤ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ ਵੱਲੋਂ ਪੰਜਾਬ ਪੁਲਿਸ ਦੇ ਤੇ ਇਸ ਦੇ ਨਾਲ ਪੈਰਾਮਿਲਟਰੀ ਫੋਰਸਿਸ ਦੇ ਹਾਫ ਹਾਫ ਸੈਕਸ਼ਨ ਦੇ ਨਾਕਾ ਲਗਾਏ ਗਏ ਨੇ, ਜਿਸ ਦੇ ਤਹਿਤ ਅੱਜ ਅਸੀਂ ਅੰਮ੍ਰਿਤਸਰ ਕਮਿਸ਼ਨਰ ਦੇ ਥਾਣਾ ਰਣਜੀਤ ਐਵਨਿਊ ਵਿਖੇ ਸਟਾਰਬਕਸ ਤੇ ਇੱਕ ਨਾਕਾਬੰਦੀ ਕੀਤੀ ਹੈ, ਜਿਸ ਵਿੱਚ ਪੈਰਾਮਿਲਟਰੀ ਫੋਰਸਿਸ ਦੇ ਚਾਰ ਜਵਾਨ ਤੇ ਚਾਰ ਜਵਾਨ ਰਣਜੀਤ ਐਵਨਿਊ ਥਾਣੇ ਤੋਂ ਇੱਥੇ ਪਾਬੰਦ ਕੀਤੇ ਗਏ ਨੇ, ਜਿਸ ਵਿੱਚ ਖਾਸ ਤੌਰ ਤੇ ਸਾਡੇ ਵੱਲੋਂ ਇਲੈਕਸ਼ਨਾਂ ਦੇ ਮੱਦੇਨਜ਼ਰ ਕਿਸੇ ਵੀ ਤਰੀਕੇ ਨਾਲ ਕੋਈ ਇਲੀਗਲ ਵੈਪਨਸ ਜਾਂ ਫਿਰ ਇਲੀਗਲ ਤੌਰ ਤੇ ਕੋਈ ਨਸ਼ਿਆਂ ਦੀ ਸਪਲਾਈ ਜਾਂ ਫਿਰ ਇਲੀਗਲ ਦਾਰੂ, ਇਹਨਾਂ ਤਿੰਨਾਂ ਦੀ ਸੀਜ਼ਰ ਵਾਸਤੇ, ਇਹੋ ਜਿਹਾ ਇਲੀਗਲ ਕੰਮ ਕੋਈ ਨਾ ਹੋਵੇ, ਇਸ ਵਾਸਤੇ ਪੁਲਿਸ ਤੈਨਾਤ ਕੀਤੀ ਗਈ ਹੈ। ਇਸ ਤੋਂ ਇਲਾਵਾ ਮਾਡਰਨ ਟੈਕਨੀਕ ਦੇ ਤਹਿਤ ਅਸੀਂ ਇੱਥੇ ਸਨਿਫਰ ਡੌਗ ਵੀ ਲੈ ਕੇ ਆਏ ਹਾਂ। ਸਨਿਫਰ ਡੌਗ ਦੇ ਨਾਲ ਜੋ ਕਿ ਐਕਸਪਰਟ ਹੁੰਦੇ ਨੇ ਕਿਸੇ ਲਾਇਸੈਂਸ ਵੈਪਨ ਨੂੰ ਆਇਡੈਂਟੀਫਾਈ ਕਰਨ ਦੇ ਵਿੱਚ ਜਾਂ ਕਿਸੇ ਨਸ਼ੇ ਨੂੰ ਗੱਡੀ ਦੇ ਵਿੱਚੋਂ ਸਰਚ ਕਰਨ ਦੇ ਵਿੱਚ, ਉਹ ਡੌਗਸ ਨੂੰ ਵੀ ਲੈ ਕੇ ਆਇਆ ਗਿਆ ਵਾ, ਤਾਂ ਕਿ ਅਸੀਂ ਹਰ ਤਰੀਕੇ ਨਾਲ ਇੱਕ ਪੀਸਫੁਲ ਇਲੈਕਸ਼ਨ ਤੇ ਲਾਅ ਐਂਡ ਆਰਡਰ ਦੀ ਜੋ ਸਥਿਤੀ ਆ, ਜੋ ਪੀਸਫੁਲ ਸਥਿਤੀ ਆ, ਉਸ ਨੂੰ ਮੇਨਟੇਨ ਕੀਤਾ ਜਾ ਸਕੇ।
ਅੰਮ੍ਰਿਤਸਰ ਦੇ ਬਿਜਲੀ ਬੋਰਡ ਦਫ਼ਤਰ ਹਾਲ ਗੇਟ ਵਿਖੇ ਡਿਪਟੀ ਚੀਫ ਇੰਜੀਨੀਅਰ ਰਾਜੀਵ ਪਰਾਸ਼ਰ ਨਾਲ ਸਾਡੀ ਫਾਸਟਵੇ ਨਿਊਜ਼ ਟੀਮ ਵੱਲੋਂ ਇੱਕ ਵਿਸ਼ੇਸ਼ ਮੁਲਾਕਾਤ ਕੀਤੀ ਗਈ ਅਤੇ ਬਿਜਲੀ ਬਿੱਲਸ ਬਾਰੇ, ਸਮਾਰਟ ਮੀਟਰਸ ਬਾਰੇ ਅਤੇ ਬਿਜਲੀ ਦੇ ਮੀਟਰਸ ਦਾ ਲੋਡ ਵਧਾਉਣ ਲਈ ਗੱਲਬਾਤ ਕੀਤੀ ਗਈ। ਇਸ ਸੰਬੰਧੀ ਉਹਨਾਂ ਜਾਣਕਾਰੀ ਦਿੱਤੀ ਕਿ ਨਵੀਂ ਸਕੀਮ ਤਹਿਤ ਮੀਟਰਸ ਤੇ ਲੋਡ ਵਧਾਉਣ ਵਿੱਚ ਹੁਣ ਸਿਰਫ 50% ਦਾ ਖਰਚਾ ਲੱਗੇਗਾ ਅਤੇ ਬਿਜਲੀ ਦੇ ਬਿੱਲਸ ਤਹਿਤ ਉਹਨਾਂ ਆਖਿਆ ਕਿ ਲੋਕ ਆਪਣੇ ਮੋਬਾਈਲ ਨੰਬਰ ਰਜਿਸਟਰ ਕਰਵਾਉਣ ਅਤੇ ਭਵਿੱਖ ਵਿੱਚ ਬਿਜਲੀ ਦੇ ਬਿੱਲ ਉਹਨਾਂ ਦੇ ਮੋਬਾਈਲ ਉੱਤੇ ਹੀ ਆਣਗੇ। ਨਾਲ ਹੀ ਜਲਦ ਹੀ ਬਾਕੀ ਰਹਿੰਦੇ ਸਮਾਰਟ ਮੀਟਰਸ ਵੀ ਲਗਾਏ ਜਾਣਗੇ।
ਇੱਕ ਤੇ ਸਾਡੇ ਹੁਣ ਅੱਜ ਕੱਲ੍ਹ ਸਮਾਰਟ ਮੀਟਰ ਹੀ ਲੱਗਦੇ ਨੇ, ਦੂਜੇ ਮੀਟਰ ਨਹੀਂ ਲੱਗਦੇ। ਔਰ ਸਮਾਰਟ ਮੀਟਰ ਦਾ ਕੋਈ ਫਿਜ਼ੀਕਲੀ ਬਿੱਲ ਨਹੀਂ ਆਉਂਦਾ ਉਹਦਾ, ਮੋਬਾਈਲ 'ਤੇ ਤੁਸੀਂ ਆਪਣਾ ਬਿੱਲ ਆਉਂਦਾ, ਮੋਬਾਈਲ 'ਤੇ ਆਪਣਾ ਰੀਡਿੰਗ ਚੈੱਕ ਕਰ ਸਕਦੇ ਹੋ ਤੁਸੀਂ, ਕਿੰਨੀ ਰੀਡਿੰਗ ਮੇਰੀ ਹੋਈ ਹੈ। ਰੋਜ਼ ਦੀ ਰੋਜ਼ ਰੀਡਿੰਗ ਉਹਦੀ ਚੈੱਕ ਕਰ ਸਕਦੇ ਹੋ, ਘੰਟੇ ਬਾਅਦ ਵੀ ਚੈੱਕ ਕਰ ਸਕਦੇ ਹੋ। ਅਤੇ 31 ਤਰੀਕ ਨੂੰ ਉਹਦਾ ਬਿੱਲ ਬਣਦਾ ਅਤੇ ਮੋਬਾਈਲ 'ਤੇ ਹੀ ਬਿੱਲ ਆਉਂਦਾ ਉਹਦਾ ਅਤੇ ਉਹ 'ਤੇ ਹੀ ਡਿਊ ਡੇਟ ਆਉਂਦੀ ਹੈ ਅਤੇ ਫਿਜ਼ੀਕਲੀ ਕੋਈ ਬਿੱਲ ਤੁਹਾਨੂੰ ਦੇਣ ਨਹੀਂ ਆਏਗਾ। ਇੱਕ ਤਾਂ ਲੋਕਾਂ ਨੂੰ ਇਹ ਹੈ ਕਿ ਵੀ ਆਪਣੇ ਜਿੰਨੇ ਵੀ ਮੋਬਾਈਲ ਨੰਬਰ ਹੈ ਉਹ ਆਪਣੇ ਰਜਿਸਟਰਡ ਕਰਾਉਣ, ਉਹ 'ਚ ਆਪਣਾ ਜਿਹੜਾ ਅਕਾਊਂਟ ਨੰਬਰ ਹੈਗਾ ਬਿਜਲੀ ਦਾ, ਉਹ ਉਹਨੂੰ ਰਜਿਸਟਰ ਕਰਾਉਣ ਤਾਂ ਕਿ ਉਹਨਾਂ ਨੂੰ ਮੋਬਾਈਲ 'ਤੇ ਸਾਰੀ ਇਨਫੋਰਮੇਸ਼ਨ ਆ ਸਕੇ। ਸਾਡੇ ਲਗਭਗ 30,000 ਮੀਟਰ ਸਮਾਰਟ ਮੀਟਰ ਲੱਗ ਚੁੱਕੇ ਨੇ ਸਿੰਗਲ ਫੇਜ਼ ਤੇ ਥ੍ਰੀ ਫੇਜ਼ ਦੇ ਵੀ ਲੱਗ ਰਹੇ ਆ। ਮੋਬਾਈਲ ਨੰਬਰ ਰਜਿਸਟਰ ਨਾਲ ਇਹ ਵੀ ਫਾਇਦਾ ਹੈ ਕਿ ਤੁਹਾਨੂੰ ਜੇ ਕੋਈ ਸਪਲਾਈ ਬੰਦ ਹੋਣੀ ਹੈ ਸੋਮਵਾਰ ਨੂੰ ਜਾਂ ਮੰਗਲਵਾਰ ਕੋਈ ਵੀ ਹੋਣੀ ਹੈ, ਉਹਦੀ ਪ੍ਰਾਇਰ ਇਨਫੋਰਮੇਸ਼ਨ ਤੁਹਾਡੇ ਮੋਬਾਈਲ 'ਤੇ ਆ ਜਾਊਗੀ ਵੀ ਤੁਹਾਡੇ ਏਰੀਏ 'ਚ ਆਹ ਸਪਲਾਈ ਅੱਜ ਬੰਦ ਰਹੇਗੀ। ਇਸ ਕਰਕੇ ਆਪਣੇ ਮੋਬਾਈਲ ਨੰਬਰ ਰਜਿਸਟਰਡ ਜਿਹੜੇ ਨਾ, ਆਪਣੇ ਬਿਜਲੀ ਬੋਰਡ ਦੀ ਵੈੱਬਸਾਈਟ 'ਤੇ ਜਾ ਕੇ ਮੋਬਾਈਲ ਨੰਬਰ ਰਜਿਸਟਰ ਕਰਾਉਣੇ ਬਹੁਤ ਜ਼ਰੂਰੀ ਹੈ। ਇੱਕ ਸਾਡੇ VDS scheme ਆਈ ਹੈ, ਜਿਸ 'ਚ ਲੋਕੀ ਆਪਣਾ ਅੱਧੇ ਪੈਸੇ ਸਰਵਿਸ ਚਾਰਜਿਸ ਦੇ ਕੇ ਤੇ ਆਪਣੇ ਲੋਡ ਵਧਾ ਸਕਦੇ ਨੇ। ਸਿਕਿਉਰਿਟੀ ਉਹ 'ਚ ਫੁੱਲ ਲੱਗੇਗੀ ਤੇ ਸਰਵਿਸ ਚਾਰਜ ਜਿੱਦਾਂ 2 ਕਿਲੋ ਵਾਟ ਹੈ, ਪਹਿਲੇ 450 ਰੁਪਏ ਪਰ ਕਿਲੋ ਵਾਟ ਸੀ, ਹੁਣ 225 ਰੁਪਏ ਲੱਗਣਗੇ। 2 ਤੋਂ 7 ਕਿਲੋ ਵਾਟ ਹੈ, 1000 ਰੁਪਏ ਪਰ ਕਿਲੋ ਵਾਟ ਹੈ ਤੇ ਹੁਣ 500 ਰੁਪਏ ਲੱਗਣਗੇ। 7 ਕਿਲੋ ਵਾਟ ਤੋਂ 50 ਕਿਲੋ ਵਾਟ ਹੈ, ਪਹਿਲੇ 1500 ਰੁਪਏ ਲੱਗਦਾ ਸੀ ਕਿ ਹੁਣ 750 ਰੁਪਏ। ਇਹ ਘਰੇਲੂ
Amritsar ਦੇ ਹਾਲਗੇਟ ਬਿਜਲੀ ਬੋਰਡ ਦਫ਼ਤਰ ਵਿਖੇ ਅੱਜ ਸਾਡੀ Fastway ਟੀਮ ਪਹੁੰਚੀ ਹੈ, ਜਿੱਥੇ ਕਿ ਡਿਪਟੀ ਚੀਫ ਇੰਜੀਨੀਅਰ ਆਪਣਾ ਰਜੀਵ ਪਰਾਸ਼ਰ ਹੋਰਾਂ ਵੱਲੋਂ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਇੱਕ ਵਿਲੱਖਣ ਰੂਪ ਦੇ ਵਿੱਚ ਕਿ ਜਿਹੜੀ ਕਿ BDS scheme ਜਿਹੜੀ ਨਵੀਂ ਆਈ ਹੈ, ਲੋਕਾਂ ਨੂੰ ਲੋਡ ਵਧਾਉਣ ਦੇ ਵਿੱਚ ਕੋਈ ਦਿੱਕਤ ਨਹੀਂ ਹੁਣ ਆਏਗੀ। ਦੂਜਾ, ਲੋਡ ਵਧਾਉਣ ਦੇ ਟਾਈਮ ਦੇ ਵਿੱਚ ਹੁਣ ਜਿਹੜੇ ਰੇਟ ਨੇ ਅੱਧੇ ਰੇਟ ਦੇ ਉੱਤੇ ਕੀਤੇ ਗਏ ਨੇ ਤੇ ਗਰਮੀ ਦਾ ਅਗਾਂਹ ਮੌਸਮ ਆ ਜਾਣਾ ਹੈ ਤੇ ਲੋਕਾਂ ਨੇ ਜਿੰਨੇ ਵੀ ਲੋਡ ਵਧਾਉਣੇ ਨੇ ਤੇ ਉਹ ਬਿਲਕੁਲ ਵਧਾਏ ਜਾਣ। ਤੇ ਹੁਣ ਤੱਕ 30,000 ਦੇ ਕਰੀਬ ਜਿਹੜੇ ਸਮਾਰਟ ਮੀਟਰ ਲੱਗ ਚੁੱਕੇ ਨੇ ਤੇ ਬਾਕੀ ਜਿਹੜੇ ਰਹਿੰਦੇ ਨੇ ਉਹ ਜਲਦ ਹੀ ਇਸ ਸਾਲ ਦੇ ਵਿੱਚ ਉਹਨਾਂ ਨੇ ਪੂਰੇ ਕਰ ਲੈਣੇ ਨੇ। ਤੇ ਲੋਕਾਂ ਨੂੰ ਸੁਨੇਹਾ ਇਹੀ ਹੈ ਕਿ ਇੱਕ ਆਪਣਾ ਨੰਬਰ ਜਿਹੜਾ ਹੈਗਾ ਮੋਬਾਈਲ ਦਾ, ਉਹ ਆਪਣਾ ਰਜਿਸਟਰ ਕਰਵਾ ਕੇ ਰੱਖਣ, ਤਾਂ ਜੋ ਉਹਨਾਂ ਦਾ ਜਿਹੜਾ ਬਿੱਲ ਹੈ ਉਹ ਮੋਬਾਈਲਾਂ ਦੇ ਉੱਤੇ ਹੀ ਅਗਾਂਹ ਆਉਣਾ ਤੇ ਮੋਬਾਈਲਾਂ ਦੇ ਰਾਹੀਂ ਸਾਰੀ ਡਿਟੇਲ ਉਹਨਾਂ ਨੂੰ ਮਿਲਣੀ ਹੈ। ਤੇ ਲੋਕਾਂ ਨੂੰ ਇਹੀ ਸੁਨੇਹਾ ਹੈ ਕਿ ਜਿਹੜੇ ਆਪਣੇ ਰਜਿਸਟਰ ਕਰਾਉਣ ਵਾਲੇ ਨੰਬਰ ਜਿਨ੍ਹਾਂ ਦੇ ਲੋਕ ਰਹਿ ਗਏ ਨੇ, ਉਹ ਬਿਜਲੀ ਬੋਰਡ ਵਿਖੇ ਜਾ ਕੇ ਆਪਣਾ ਜਿਹੜਾ ਨੰਬਰ ਹੈ ਉਹ ਰਜਿਸਟਰ ਕਰਾਉਣ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
Friends club ਵੱਲੋਂ ਆਲੂ ਵਾਲਾ ਕਟਰਾ, ਗਲੀ ਲਾਲਾਂ ਵਾਲੀ ਵਿਖੇ ਮਹਾਸ਼ਿਵਰਾਤਰੀ ਦੇ ਸਬੰਧ ਵਿੱਚ ਲੰਗਰ ਲਗਾਇਆ ਗਿਆ। ਇਸ ਮੌਕੇ ਮੁੱਖ ਤੌਰ ਤੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਸਾਬਕਾ ਕੌਂਸਲਰ ਵਿਕਾਸ ਸੋਨੀ, ਸਾਬਕਾ ਵਿਧਾਇਕ ਜੁਗਲ ਕਿਸ਼ੋਰ ਸ਼ਰਮਾ ਹਾਜ਼ਰ ਸਨ ਅਤੇ ਨਾਲ ਹੀ ਗੌਰਵ ਸ਼ਰਮਾ ਗੌਰੂ, ਬਿੱਟੂ, ਮੰਨੂ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ Fastway ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ Fastway ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ Fastway ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ Fastway ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ Fastway ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ।
ADCP city 1 doctor Darpan Ahluwalia IPS ਵੱਲੋਂ ਗੋਲਡਨ ਗੇਟ ਵਿਖੇ ਲੱਗੇ ਨਾਕੇ ਤੇ ਤੈਨਾਤ ਫੋਰਸ ਨੂੰ ਬਰੀਫ ਕੀਤਾ ਗਿਆ ਅਤੇ ਕਈ ਅਹਿਮ ਵਿਚਾਰਾਂ ਸਾਂਝੀਆਂ ਕੀਤੀਆਂ ਗਈਆਂ। ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਵਿਜੇ ਕੁਮਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡਿਪਟੀ ਡਾਇਰੈਕਟਰ ਡਾਕਟਰ ਜਗਨਜੋਤ ਕੌਰ ਵੱਲੋਂ ਵਿਸ਼ਵ ਔਰਲ ਹੈਲਥ ਦਿਵਸ ਮੌਕੇ ਮਦਨ ਲਾਲ ਢੀਂਗਰਾ ਨਰਸਿੰਗ ਕਾਲਜ ਅੰਮ੍ਰਿਤਸਰ ਵਿਖੇ ਇੱਕ ਜ਼ਿਲ੍ਹਾ ਪੱਧਰੀ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਦੌਰਾਨ ਕਾਲਜ ਦੇ ਸਿੱਖਿਆਰਥੀਆਂ ਵੱਲੋਂ ਔਰਲ ਹੈਲਥ ਸੰਬੰਧੀ ਜਾਗਰੂਕਤਾ ਰੈਲੀ ਕੱਢੀ ਗਈ। ਇਸ ਮੌਕੇ ਤੇ ਜ਼ਿਲ੍ਹਾ MEIO Amardeep Singh, ਕਾਰਜਕਾਰੀ principal madam Sukhdeep Kaur, doctor Tarandeep Kaur, doctor Jasmeet Kaur, madam Suman ਅਤੇ ਸਮੂਹ ਸਟਾਫ ਹਾਜ਼ਰ ਸੀ।
ਅੱਜ ਅਸੀਂ 20 ਮਾਰਚ 2024 ਨੂੰ ਇੱਥੇ ਮਦਨ ਲਾਲ ਢੀਂਗਰਾ ਨਰਸਿੰਗ ਕਾਲਜ ਦੇ ਵਿੱਚ ਸਾਰੇ ਇਕੱਠੇ ਹੋਏ ਹਾਂ। ਵਰਲਡ ਓਰਲ ਹੈਲਥ ਡੇ ਦਾ ਇੱਕ ਮੇਜਰ ਕੈਂਪੇਨ ਅਸੀਂ ਡਿਸਟ੍ਰਿਕਟ ਅੰਮ੍ਰਿਤਸਰ ਦੇ ਵਿੱਚ ਮਨਾ ਰਹੇ ਹਾਂ। ਇਹ ਵਰਲਡ ਓਰਲ ਹੈਲਥ ਡੇ ਸਾਰੇ globe, all over the globe ਮਨਾਇਆ ਜਾ ਰਿਹਾ for awareness of oral health and prevention of oral diseases। ਔਰ ਉਹਦੇ ਵਿੱਚ ਸਭ ਤੋਂ ਪਹਿਲਾਂ ਇੱਕ ਅਵੇਅਰਨੈਸ ਰੈਲੀਜ਼ ਔਰ ਅਵੇਅਰਨੈਸ ਕੈਂਪਸ ਦਾ ਜਿਹੜਾ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਪੰਜਾਬ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ। ਪੂਰਾ 1 ਮੰਥ ਲੌਂਗ ਇੱਕ ਕੈਂਪੇਨ ਹੈ ਜਿਹੜਾ ਕਿ ਅਸੀਂ ਰਨ ਕਰ ਰਹੇ ਹਾਂ। ਇਹਦੇ ਵਿੱਚ ਅਸੀਂ ਸਾਰੇ ਸਕੂਲਸ, ਕਾਲਜਸ, ਜਿਹੜੇ ਸਪੈਸ਼ਲ ਸਕੂਲਸ ਹੈ, bus stands, public places like railway stations, ਕਾਫੀ ਸਾਰੇ ਅਸੀਂ ਜਿਵੇਂ ਏਅਰਪੋਰਟ, ਸਭ ਜਗ੍ਹਾ ਤੇ ਅਸੀਂ ਕੈਂਪੇਨਸ ਕਰ ਰਹੇ ਹਾਂ, ਬਹੁਤ ਅਵੇਅਰਨੈਸ ਕਰ ਰਹੇ ਹਾਂ। ਪੋਸਟਰ ਕੰਪੀਟੀਸ਼ਨਸ ਹੋ ਰਹੇ ਹੈ, ਰੰਗੋਲੀ ਕੰਪੀਟੀਸ਼ਨਸ ਹੋ ਰਹੇ ਹੈ।
ਅੱਜ ਅਸੀਂ ਇੱਥੇ ਨਰਸਿੰਗ ਕਾਲਜ ਆਏ ਹਾਂ ਕਿਉਂਕਿ ਨਰਸਿੰਗ ਕਾਲਜ ਦੇ ਜਿਹੜੇ ਬੱਚੇ ਆ, ਉਹ ਸਾਡਾ ਇੱਕ ਸਟੈਂਡ ਬਾਏ ਹੈ, ਜਿਹੜੇ ਕਿ ਸਾਡੇ ਇਹ ਮੈਸੇਜ ਨੂੰ ਕਮਿਊਨਿਟੀ ਦੇ ਵਿੱਚ ਪਹੁੰਚਾਉਣ ਲਈ ਇੱਕ ਬਹੁਤ ਵਾਹਿਦ ਜ਼ਰੀਆ ਹੈ। ਅੱਜ ਅਸੀਂ ਇੱਥੇ ਵਰਲਡ ਓਰਲ ਹੈਲਥ ਡੇ ਮਨਾ ਰਹੇ ਹਾਂ, ਜਿਹਦਾ ਇੱਕ ਥੀਮ ਹੈ ਕਿ "Happy mouth, happy our body." So ਇਹਦੇ ਵਿੱਚ ਆਪਾਂ ਬੱਚਿਆਂ ਨੂੰ ਸਮਝਾਇਆ ਹੈ ਕਿ ਆਪਾਂ ਆਪਣੀ ਜਿਹੜੀ ਕੁਦਰਤ ਨੇ ਸਾਨੂੰ ਓਰਲ ਦਿੱਤੀ ਹੈ, ਹੈਲਥ ਦਿੱਤੀ ਹੈ, ਇਹਦਾ ਕਿਸ ਤਰ੍ਹਾਂ ਆਪਾਂ ਸਾਜ ਸੰਭਾਲ ਕਰਨੀ ਹੈ। ਉਹਦੇ ਟਿਪਸ ਬੱਚਿਆਂ ਨੂੰ ਦੱਸੇ ਹੈ। ਇਹਦੇ ਨਾਲ ਆਪਾਂ ਓਰਲ ਕੈਂਸਰ ਬਾਰੇ ਵੀ ਜਾਗਰੂਕ ਕੀਤਾ ਹੈ, ਕਿਉਂਕਿ ਇਹ ਸਾਡੀ ਗੁਰੂ ਨਗਰੀ ਦੇ ਵਿੱਚ ਜਿਹੜੀ ਟੋਬੈਕੋ ਦੀ ਮਾਰ ਹੈ, ਅਸੀਂ ਇਸ ਨੂੰ ਬਚਾਉਣਾ ਚਾਹੁੰਦੇ ਹਾਂ। ਇਸ ਲਈ ਇਹ ਹੈਲਥ ਕੇਅਰ ਸਾਡੇ ਹੈਲਥ ਡਿਪਾਰਟਮੈਂਟ ਵੱਲੋਂ ਆਪਾਂ ਇਹ ਸਟਾਰਟਿੰਗ ਕੀਤੀ ਹੈ ਕਿ ਬਈ ਹਰ ਇੱਕ ਬੰਦੇ ਨੂੰ ਪਤਾ ਹੋਣਾ ਚਾਹੀਦਾ ਕਿ ਟੋਬੈਕੋ ਕਿਸ ਤਰ੍ਹਾਂ ਸਾਡੀ ਸਿਹਤ ਨੂੰ ਖਰਾਬ ਕਰਦਾ। ਪਬਲਿਕ ਨੂੰ ਅਵੇਅਰ ਕਰਨ ਲਈ ਟਾਈਮ ਟੂ ਟਾਈਮ ਆਪਾਂ, ਕਿਉਂਕਿ ਜਿਹੜੇ ਨਰਸਿੰਗ ਕਾਲਜਸ ਦੇ ਬੱਚੇ ਹੁੰਦੇ ਆ, ਕਿਉਂਕਿ ਇਹ ਲੋਕ ਹੀ ਇਹ ਸਾਡਾ ਇੱਕ ਬੈਸਟ ਮੈਸੇਂਜਰ ਬਣ ਕੇ ਸੁਸਾਇਟੀ ਦੀ ਤਰਫ ਜਾਂਦੇ ਆ। ਇਸ ਲਈ ਆਪਾਂ ਸਕੂਲ ਕਾਲਜਸ ਦੇ ਵਿੱਚ ਆਪਾਂ ਕੋਸ਼ਿਸ਼ ਕਰਦੇ ਆ ਕਿ ਆਪਾਂ ਜ਼ਿਆਦਾ ਤੋਂ ਜ਼ਿਆਦਾ, ਕਿਉਂਕਿ ਕਹਿੰਦੇ ਕਿ ਜਿਸ ਤਰ੍ਹਾਂ ਆਪਾਂ ਇੱਕ ਅਗਰ ਬੱਚੇ ਨੂੰ ਐਜੂਕੇਟ ਕਰਤਾ, ਆਪਾਂ ਇੱਕ ਫੈਮਿਲੀ ਨੂੰ ਐਜੂਕੇਟ ਕਰਤਾ। ਇਸ ਤੋਂ ਇਲਾਵਾ ਟਾਈਮ ਟੂ ਟਾਈਮ ਸਾਡੀ ਜਿਹੜੀ ANMs ਹੈ, ਨਰਸਿਸ ਹੈ, ਜਿਹੜੀ ਸਾਡੀ ਫੀਲਡ ਦੇ ਵਿੱਚ ਕੰਮ ਕਰ ਰਹੇ, ਉਹਨਾਂ ਦੀ ਵੀ ਆਪਾਂ ਟਾਈਮ ਟੂ ਟਾਈਮ ਟ੍ਰੇਨਿੰਗਸ ਲੈਂਦੇ ਹਾਂ।
ਸਿਹਤ ਵਿਭਾਗ ਵੱਲੋਂ ਵਰਲਡ ਔਰਲ ਹੈਲਥ ਦਿਵਸ ਮਨਾਇਆ ਗਿਆ। ਇਸ ਦੌਰਾਨ ਇੱਕ ਨਰਸਿੰਗ ਕਾਲਜ ਦੇ ਵਿੱਚ ਸੈਮੀਨਾਰ ਦੌਰਾਨ ਨਰਸਿੰਗ ਦੀਆਂ ਵਿਦਿਆਰਥਣਾਂ ਨੂੰ ਜਾਗਰੂਕ ਕੀਤਾ ਗਿਆ। ਇਸ ਸੈਮੀਨਾਰ ਵਿੱਚ ਵੱਖ-ਵੱਖ ਮਾਹਿਰ ਡਾਕਟਰਾਂ ਨੇ ਮੂੰਹ ਸੰਬੰਧੀ ਵੱਖ-ਵੱਖ ਬਿਮਾਰੀਆਂ ਤੋਂ ਜਾਣੂ ਕਰਵਾਇਆ। ਇਸ ਦੇ ਨਾਲ ਹੀ ਇੱਕ ਜਾਗਰੂਕਤਾ ਰੈਲੀ ਵੀ ਕੱਢੀ ਗਈ, ਜਿਸ ਵਿੱਚ ਵਿਦਿਆਰਥਣਾਂ ਨੇ ਭਾਗ ਲਿਆ ਅਤੇ ਸੰਦੇਸ਼ ਦਿੱਤਾ ਗਿਆ ਕਿ ਸ਼ਹਿਰ ਵਾਸੀਆਂ ਨੂੰ ਇਸ ਸੰਬੰਧੀ ਜਾਗਰੂਕ ਕੀਤਾ ਜਾ ਸਕੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਲੋਕ ਸਭਾ ਚੋਣਾਂ ਦੀਆਂ ਆਮ ਚੋਣਾਂ 2024 ਦੇ ਮੱਦੇਨਜ਼ਰ ਜ਼ਿਲ੍ਹਾ ਚੋਣ ਅਧਿਕਾਰੀ ਕਮ ਡਿਪਟੀ ਕਮਿਸ਼ਨਰ ਘਨਸ਼ਿਆਮ ਥੋਰੀ ਨੇ ਬਣਨ ਵਾਲੇ ਗਿਣਤੀ ਕੇਂਦਰ, ਡਿਸਪੈਚ ਸੈਂਟਰ ਅਤੇ ਸਟਰੋਂਗ ਰੂਮਸ ਦਾ ਜਾਇਜ਼ਾ ਲਿਆ ਅਤੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਕਿ ਪੁਖਤਾ ਪ੍ਰਬੰਧ ਕੀਤੇ ਜਾਣ। ਅੰਮ੍ਰਿਤਸਰ ਸ਼ਹਿਰ ਦੀਆਂ ਸੜਕਾਂ ਉੱਪਰ ਟ੍ਰੈਫਿਕ ਲਗਾਤਾਰ ਵੱਧ ਰਿਹਾ ਹੈ ਅਤੇ ਸਭ ਤੋਂ ਵੱਡੀ ਸਮੱਸਿਆ ਵਾਹਨਾਂ ਦੀ ਪਾਰਕਿੰਗ ਨੂੰ ਲੈ ਕੇ ਹੈ। ਅਸੀਂ ਆਪਣੇ ਚੈਨਲ ਤੇ ਗਲਤ ਤਰੀਕੇ ਨਾਲ ਖੜੇ ਕੀਤੇ ਵਾਹਨਾਂ ਬਾਰੇ ਖਬਰਾਂ ਵਿਖਾ ਰਹੇ ਹਾਂ, ਪਰ ਸੰਬੰਧਿਤ ਵਿਭਾਗ ਨੂੰ ਕੋਈ ਫਰਕ ਨਹੀਂ ਪੈ ਰਿਹਾ। ਸਾਡੀ ਟੀਮ ਵੱਲੋਂ ਲਗਾਤਾਰ ਸ਼ਹਿਰ ਦੇ ਹਸਪਤਾਲ ਕਵਰ ਕੀਤੇ ਜਾ ਰਹੇ ਹਨ, ਜਿਨ੍ਹਾਂ ਦੇ ਬਾਹਰ ਪਾਰਕਿੰਗ ਦੀ ਸਮੱਸਿਆ ਜ਼ਿਆਦਾ ਹੈ। ਇਸ ਲੜੀ ਵਿੱਚ ਜੀਟੀ ਰੋਡ ਵਿਖੇ ਓਰੀ ਹਸਪਤਾਲ ਨੂੰ ਕਵਰ ਕੀਤਾ ਗਿਆ, ਜਿਸ ਦੇ ਬਾਹਰ ਵਾਹਨਾਂ ਦੀ ਸਮੱਸਿਆ ਨਜ਼ਰ ਆਈ। ਸਰਵਿਸ ਲੇਨ ਵਿੱਚ ਬਣਿਆ ਇਹ ਹਸਪਤਾਲ ਸਹੀ ਢੰਗ ਨਾਲ ਵਾਹਨਾਂ ਨੂੰ ਪਾਰਕਿੰਗ ਦੀ ਥਾਂ ਨਹੀਂ ਦੇ ਪਾ ਰਿਹਾ। ਸਾਡੀ ਮੰਗ ਹੈ ਕਿ ਇਸ ਤਰ੍ਹਾਂ ਦੇ ਰੋਡ ਤੇ ਬਣੇ ਹਸਪਤਾਲਾਂ ਦੀ ਪਾਰਕਿੰਗ ਵਿਵਸਥਾ ਵੱਲ ਪ੍ਰਸ਼ਾਸਨ ਧਿਆਨ ਦੇਵੇ।
ਸ਼ਹਿਰ ਦੇ ਵੱਖ-ਵੱਖ ਹਸਪਤਾਲ ਅਸੀਂ ਕਵਰ ਕਰਦੇ ਪਏ ਹਾਂ, ਜਿਹਦੇ ਬਾਹਰ ਪਾਰਕਿੰਗ ਦੀ ਸਮੱਸਿਆ ਵੇਖੀ ਜਾਂਦੀ ਹੈ। ਜੀਟੀ ਰੋਡ ਦੇ ਉੱਤੇ ਇਸ ਵੇਲੇ ਅਸੀਂ ਉਹੀ ਹਸਪਤਾਲ ਦੇ ਬਾਹਰ ਹੈਗੇ ਹਾਂ, ਜੋ ਕਿ ਰੇਲਵੇ ਵਰਕਸ਼ਾਪ ਦੇ ਬਿਲਕੁਲ ਸਾਹਮਣੇ ਪੈਂਦਾ ਹੈ। ਇੱਥੇ ਵੀ ਉਹੀ ਹਾਲ ਹੈ ਕਿ ਰੋਡ ਦੇ ਉੱਤੇ ਗੱਡੀਆਂ ਲੱਗੀਆਂ ਨੇ, ਜਿਹੜੀ ਗਲੀ ਹੈ, ਸਰਵਿਸ ਲੇਨ ਹੈ, ਉਹਦੇ ਦੋਵੇਂ ਪਾਸੇ ਬਾਈਕਸ ਨੇ। ਰਸਤਾ ਵਿਚਲਾ ਜਿਹੜਾ ਰਹਿ ਜਾਂਦਾ, ਉਹ ਬਹੁਤ ਘੱਟ ਰਹਿੰਦਾ ਇਵਨ ਟੂ ਵੀਲਰ ਵਾਸਤੇ, ਤੇ ਗੱਡੀਆਂ ਕਿੱਥੋਂ ਲੰਘਣਗੀਆਂ? ਵੇਖਣ ਵਿੱਚ ਇਹ ਵੀ ਹੈ ਕਿ ਉਹਨਾਂ ਦੀ ਆਪਣੀ ਐਂਬੂਲੈਂਸ ਜਿਹੜੀ ਹੈ, ਉਹ ਰੋਡ ਦੇ ਉੱਤੇ ਖੜੀ ਹੈ, ਜਿਹੜੀ ਕਿ ਟ੍ਰੈਫਿਕ ਵਾਸਤੇ ਇੱਕ ਸਾਈਡ ਰੋਡ ਦੇ ਯੂਜ਼ ਕਰਨ ਵਾਲਿਆਂ ਨੂੰ ਤੰਗੀ ਦਿੰਦੀ ਹੈ। ਦੇਖੇ ਡਿਪਾਰਟਮੈਂਟ ਕੇ ਜੋ ਹਸਪੀਟਲਸ ਹੈਗੇ ਨੇ, ਉਹਨਾਂ ਨੂੰ ਖਾਸ ਕਰ ਕੁਝ ਏਰੀਆ ਅਲਾਟ ਕਰ ਦਿੱਤਾ ਜਾਵੇ ਤਾਂ ਕਿ ਪਾਰਕਿੰਗ ਜਿਹੜੀ ਇੱਥੇ ਹੁੰਦੀ ਪਈ ਹੈ ਬਾਹਰ, ਉਹ ਰੋਡ ਦੇ ਉੱਤੇ ਨਾ ਹੋਵੇ, ਕੋਈ ਹਟ ਕੇ ਜਗ੍ਹਾ ਹੋਵੇ। ਕਈ ਹਸਪਤਾਲ ਅਸੀਂ ਕਵਰ ਕੀਤੇ ਆ, ਪ੍ਰਸ਼ਾਸਨ ਨੂੰ ਵੀ ਲਗਾਤਾਰ ਅਵੇਅਰ ਕੀਤਾ ਜਾ ਰਿਹਾ ਹੈ ਕਿ ਇਹ ਚੀਜ਼ ਅਸੀਂ ਵੇਖਦੇ ਪਏ ਹਾਂ, ਲੇਕਿਨ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, ਫਾਸਟ ਨਿਊਜ਼, ਅੰਮ੍ਰਿਤਸਰ।
ਨਵੇਂ ਬਣੇ ਪ੍ਰੈਸ ਕਲੱਬ ਦੇ ਮੈਂਬਰ ਪ੍ਰਧਾਨ ਰਾਜੇਸ਼ ਗਿੱਲ ਅਤੇ ਉਹਨਾਂ ਦੀ ਸਮੁੱਚੀ ਟੀਮ ਸ਼੍ਰੀ ਦੁਰਗਿਆਣਾ ਮੰਦਿਰ ਮੱਥਾ ਟੇਕਣ ਲਈ ਪਹੁੰਚੇ। ਦੁਰਗਿਆਣਾ ਕਮੇਟੀ ਦੇ ਪ੍ਰਧਾਨ ਲక్ష్ਮੀਕਾਂਤਾ ਚਾਵਲਾ, ਡਾਕਟਰ ਰਕੇਸ਼ ਸ਼ਰਮਾ ਅਤੇ ਮਾਲਾ ਚਾਵਲਾ ਨੇ ਯਾਦਗਾਰੀ ਚਿੰਨ੍ਹ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ।
जग में साचो तेरो नाम।
Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway movie channel number 241 ਤੇ, Fastway metro channel number 242 ਤੇ, Fastway music channel number 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ACP Varinder Singh Khosa ਵੱਲੋਂ ਰਣਜੀਤ ਐਵਨਿਊ ਵਿਖੇ ਵਾਹਨਾਂ ਦੀ ਚੈਕਿੰਗ ਕੀਤੀ ਗਈ ਅਤੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਰਹਿਣ ਲਈ ਆਖਿਆ ਗਿਆ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ। ਰਾਜ ਸਭਾ ਮੈਂਬਰ ਸੰਤ ਸੀਚੇਵਾਲ ਨੇ ਭਾਰਤ ਦੇਸ਼ ਦੀਆਂ ਤਿੰਨ ਲੜਕੀਆਂ ਨੂੰ ਮੁੜ ਭਾਰਤ ਲਿਆਂਦਾ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ 5 रुपए से शुरू। Funland in your city, unlimited fun.
तुझे देखा हुआ पागल, पागल, तेरी बॉडी जैसे bottle, bottle। पास आ जाने जा, बन मेरी Yamaha। Let me, let me, let me hit the throttle. Let me make you move. Let me make you move. Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, ਰੇਜ਼ਰ ਮੇਰਾ swag ਹੈ। Let me make you move. Let me make you move. Call me bad Boy, baby, ਬੰਦਾ ਥੋੜਾ crack ਹੈ, ਜਾਨਲੇਵਾ, ਜਾਨਲੇਵਾ, razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਰਾਜ ਸਭਾ ਮੈਂਬਰ ਸੰਤ ਸੀਚੇਵਾਲ ਨੇ ਪਰਦੇਸ਼ਾਂ ਵਿੱਚ ਰੋਜ਼ਗਾਰ ਕਰਨ ਲਈ ਗਈਆਂ ਭਾਰਤ ਦੇਸ਼ ਦੀਆਂ ਤਿੰਨ ਲੜਕੀਆਂ ਨੂੰ ਵਾਪਸ ਮੁੜ ਭਾਰਤ ਲਿਆਂਦਾ ਹੈ, ਜਿਨ੍ਹਾਂ ਵਿੱਚੋਂ ਇੱਕ ਲੜਕੀ ਸਾਊਦੀ ਅਰਬ ਤੋਂ ਵਾਪਸ ਪਰਤੀ। ਉਹ ਆਪਣੇ ਰਿਸ਼ਤੇਦਾਰਾਂ ਕੋਲ ਜੰਡਿਆਲਾ ਗੁਰੂ ਨੇੜੇ ਪਿੰਡ ਧਾਰੜ ਵਿਖੇ ਆਈ ਤੇ ਉਹਨੇ ਦੱਸਿਆ ਕਿ ਉਸ ਦੇ ਪਤੀ ਦੀਆਂ ਦੋਵੇਂ ਲੱਤਾਂ ਤਿੰਨ ਜਗ੍ਹਾ ਤੋਂ ਟੁੱਟ ਗਈਆਂ ਸਨ। ਘਰ ਵਿੱਚ ਗਰੀਬੀ ਹੋਣ ਕਰਕੇ ਜਿਸ ਦੇ ਇਲਾਜ ਲਈ ਉਸ ਨੂੰ ਪੈਸੇ ਕਮਾਉਣ ਲਈ ਬਾਹਰ ਦੇ ਮੁਲਕ ਜਾਣਾ ਪਿਆ। ਸੰਤ ਸੀਚੇਵਾਲ ਦੀ ਮਿਹਨਤ ਸਦਕਾ ਉਹ ਆਪਣੇ ਪਰਿਵਾਰ ਵਿੱਚ ਵਾਪਸ ਆ ਸਕੀ ਹੈ।
ਸਾਊਦੀ ਅਰਬ ਗਈ ਸੀ।
ਹਾਂਜੀ।
ਦਮਾਮ ਦੇ ਵਿੱਚ।
ਅੱਛਾ।
ਏਜੰਟ ਮੇਰਾ ਹੈਦਰਾਬਾਦ ਦਾ ਸੀ।
ਅੱਛਾ।
ਹਾਂਜੀ, ਤੇ ਮੇਰੇ ਗੁਆਂਢੀ ਨੇ ਉਹਦੇ ਨਾਲ ਕਨੈਕਟ ਕਰਾਇਆ ਸੀ।
ਅੱਛਾ।
ਮੈਂ ਨਹੀਂ ਸੀ ਜਾਣਦੀ ਸੀ। ਤਾਂ ਉੱਧਰ ਇਹੀ ਗੱਲ ਹੋਈ ਸੀ ਕਿ ਬੱਚਾ ਖਿਡਾਉਣਾ ਤੇ 1500 ਰੁਪਇਆ ਸੈਲਰੀ ਜਿਹੜੀ ਉੱਧਰ ਦੀ ਮੈਨੂੰ ਮਿਲੂਗੀ।
ਅੱਛਾ।
ਤੇ ਪਰ ਉਹ ਸੈਲਰੀ ਨਹੀਂ ਮਿਲੀ, ਤਾਂ ਨਾ ਹੀ ਉਹ ਬੱਚਾ ਖਿਡਾਉਣ ਨੂੰ ਸਾਰਾ ਕੰਮ ਮੇਰੇ ਤੋਂ ਘਰ ਦਾ ਕਰਵਾਇਆ ਗਿਆ। ਸਵੇਰੇ 4 ਵਜੇ ਉਠਾ ਲੈਂਦੇ ਸੀ ਤੇ ਰਾਤ 1 ਵਜੇ ਰੂਮ 'ਚ ਜਾਣ ਦਿੰਦੇ ਸੀ। ਸਾਰਾ ਦਿਨ ਉਹਨਾਂ ਦਾ ਬਸ ਕੰਮ ਹੀ ਨਹੀਂ ਸੀ ਮੁੱਕਣ 'ਚ ਆਉਂਦਾ।
ਅੱਛਾ।
ਹਾਂਜੀ, ਰੈਸਟ ਬਿਲਕੁਲ ਨਹੀਂ ਦਿੰਦੇ ਤੇ ਮੇਰੇ ਹੱਥ ਪੈਰ ਜਿਹੜੇ ਸੀ ਸਾਰੇ ਗਲ ਗਏ ਸੀ ਤੇ ਉਹਦੇ ਬਾਵਜੂਦ ਵੀ ਉਹ ਮੇਰੇ ਤੋਂ ਕੰਮ ਹੀ ਕਰਾਉਂਦੇ ਸੀ।
ਅੱਛਾ।
ਤੇ ਮੈਂ ਉਹਨਾਂ ਨੂੰ ਵਾਪਸੀ ਦਾ ਕਿਹਾ ਸੀ ਤੇ ਉਹ ਕਹਿੰਦੇ 2,40,000 ਰੁਪਇਆ ਦੇ ਜਾਓ ਤਾਂ ਵਾਪਸ ਚੱਲ ਜਾਓ। ਬਾਬਾ ਸੀਚੇਵਾਲ ਸਾਹਿਬ ਜੀ, ਫਿਰ ਉਹਨਾਂ ਕੋਲ ਮੇਰੇ ਘਰ ਵਾਲਾ ਗਿਆ ਸੀ। ਫਿਰ ਉਹਨਾਂ ਨੇ ਮੈਨੂੰ ਵਾਪਸੀ ਮੰਗਾਇਆ।
ਹੱਕੀ ਮੰਗਾਂ ਦੇ ਸੰਦਰਭ ਵਿੱਚ ਟੈਂਕੀ ਤੇ ਚੜ੍ਹ ਮਰਨ ਲਈ ਬੈਠੀ ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਫਰੰਟ ਪੰਜਾਬ ਦੀ ਸੂਬਾ ਪ੍ਰਧਾਨ ਜਸਵਿੰਦਰ ਕੌਰ ਦੀ ਹਾਲਤ ਦਿਨ ਪ੍ਰਤੀ ਦਿਨ ਨਾਜ਼ੁਕ ਹੁੰਦੀ ਜਾ ਰਹੀ ਹੈ, ਪਰ ਸਿੱਖਿਆ ਮੰਤਰੀ ਜੀ ਟਸ ਤੋਂ ਮਸ ਹੋਣ ਦਾ ਨਾਮ ਨਹੀਂ ਲੈ ਰਹੇ। ਜਸਵਿੰਦਰ ਕੌਰ ਨੇ ਕਿਹਾ ਕਿ ਪ੍ਰਸ਼ਾਸਨ ਉਹਨਾਂ ਦੀਆਂ ਮੰਗਾਂ ਨੂੰ ਜਲਦ ਹੱਲ ਕਰੇ।
ਸਾਡੀ Special Principal Secretary to CM ਦੇ ਨਾਲ 1 ਮਾਰਚ ਨੂੰ ਮੀਟਿੰਗ ਹੋਈ ਸੀ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਤੁਹਾਡਾ ਮਸਲਾ ਬਹੁਤ ਜਲਦ ਹੱਲ ਕਰਾਂਗੇ। ਉਸ ਤੋਂ ਬਾਅਦ ਸਾਡੀ Higher Education Principal Secretary Kamal Kishore Yadav ਨਾਲ 15 ਤਰੀਕ ਨੂੰ ਮੀਟਿੰਗ ਹੋਈ ਹੈ। ਉਹਨਾਂ ਨੇ ਵੀ ਕਿਹਾ ਕਿ ਤੁਹਾਡੇ ਮਸਲੇ ਦੇ ਵਿੱਚ ਕੋਡ ਆਫ ਕੰਡਕਟ ਦਾ ਕੋਈ ਅਸਰ ਨਹੀਂ ਹੋਵੇਗਾ ਤੇ ਇਹ ਕੰਮ ਅਸੀਂ ਆਪਣੇ ਰੋਜ਼ਾਨਾ ਕੰਮ ਦੇ ਵਿੱਚ ਪਾ ਕੇ ਤੁਹਾਡਾ ਮਸਲਾ ਬਹੁਤ ਜਲਦ ਹੱਲ ਕਰਾਂਗੇ। ਮੰਤਰੀ ਸਾਹਿਬ ਵੀ ਉਸ ਮੀਟਿੰਗ ਵਿੱਚ ਸੀਗੇ, ਉਹਨਾਂ ਨੇ ਵੀ ਸਾਨੂੰ ਪੂਰਾ ਯਕੀਨ ਦਿਵਾਇਆ ਸੀ, ਪਰ ਹਜੇ ਤੱਕ ਸਾਡਾ ਜਿਹੜਾ ਮਸਲਾ ਆ ਉੱਥੇ ਦਾ ਉੱਥੇ ਹੀ ਪਿਆ ਆ।
ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦੀ ਅਗਵਾਈ ਹੇਠ ਕਿਸਾਨ ਜਥੇਬੰਦੀਆਂ, ਜਿਨ੍ਹਾਂ ਦੇ ਵਿੱਚ ਕਿਸਾਨ ਬੀਬੀਆਂ ਵੀ ਸ਼ਾਮਲ ਹਨ, ਸ਼ੰਭੂ ਬਾਰਡਰ ਦੇ ਲਈ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਰਵਾਨਾ ਹੋਈਆਂ। ਇਸ ਮੌਕੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਵੱਲੋਂ ਮੀਡੀਆ ਨਾਲ ਪ੍ਰੈਸ ਕਾਨਫਰੰਸ ਕਰਦਿਆਂ ਹੋਇਆਂ ਕਿਹਾ ਗਿਆ ਕਿ 23 ਤਰੀਕ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਦਿਹਾੜੇ ਤੇ ਨੌਜਵਾਨਾਂ ਨੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਕਿਸਾਨ ਅੰਦੋਲਨ ਨਾਲ ਜੁੜਨ ਦੀ ਅਪੀਲ ਕੀਤੀ ਹੈ।
ਜਿਹੜੀ ਹਰਿਆਣੇ ਦੇ ਵਿੱਚ ਸਾਡੀ ਕਲਸ਼ ਅਸਥੀ ਯਾਤਰਾ ਚੱਲ ਰਹੀ, ਉਹ ਪੰਜਵੇਂ ਦਿਨ ਵਿੱਚ ਆ ਔਰ ਇਹਦੇ ਵਿੱਚ ਅਸੀਂ ਇਹ ਆਪਣਾ ਦੌਸਾ ਰਾਜਸਥਾਨ ਦੇ ਵਿੱਚ 26 ਨੂੰ 101 ਜਿਹੜੀ ਆ ਸ਼ਹੀਦੀ ਸਮਾਗਮ ਤੇ ਉੱਥੇ ਮਹਾਪੰਚਾਇਤ ਕਰਾਂਗੇ। 27 ਨੂੰ ਸੀਕਰ ਵਿੱਚ ਵੀ ਆਪਾਂ ਵੱਡੀ ਕਨਵੈਨਸ਼ਨ ਕਰਕੇ ਆਪਣੇ ਮਸਲੇ ਲੋਕਾਂ ਦੇ ਸਾਹਮਣੇ ਰੱਖਾਂਗੇ ਔਰ ਇਹਦੇ ਨਾਲ ਨਾਲ 23 ਮਾਰਚ ਨੂੰ ਜਿਹੜਾ ਸ਼ਹੀਦ ਆਜਮ ਭਗਤ ਸਿੰਘ, ਰਾਜਗੁਰੂ ਸੁਖਦੇਵ ਦਾ ਸ਼ਹੀਦੀ ਦਿਹਾੜਾ, ਉਹਦੇ ਵਾਸਤੇ ਅਸੀਂ ਸਾਰਿਆਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਨੌਜਵਾਨਾਂ ਨੂੰ, ਮਾਤਾਵਾਂ ਭੈਣਾਂ ਨੂੰ ਸਪੈਸ਼ਲ ਸੱਦਾ ਦਿੱਤਾ ਗਿਆ।
ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਮਨਾਉਣ ਲਈ ਅੰਬੇਦਕਰ ਸਮਾਜ ਦਲ ਭਾਰਤ ਦੀ ਇੱਕ ਵਿਸ਼ੇਸ਼ ਮੀਟਿੰਗ ਰਮੇਸ਼ ਕੁਮਾਰ ਮਿਸ਼ਰਾ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਰਾਸ਼ਟਰੀ ਪ੍ਰਧਾਨ ਸੰਨੀ ਦਾਨਵ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਪੰਜਾਬ ਸਕੱਤਰ ਜਸਪਾਲ ਸਿੰਘ ਮੱਟੂ, ਪੰਜਾਬ ਹੈੱਡ OBC cell Amit ਭਗਤ, ਪੰਜਾਬ ਮੀਤ ਪ੍ਰਧਾਨ ਬਲਜੀਤ ਸਿੰਘ ਲਾਲੀ, ਪੰਜਾਬ ਸਕੱਤਰ ਜਗਦੀਪ ਅਟਵਾਲ ਆਦਿ ਨੇ ਸ਼ਮੂਲੀਅਤ ਕੀਤੀ।
ਮੈਂ ਸਨੀ ਦਾਨਵ, ਰਾਸ਼ਟਰੀ ਅਧਿਅਕਸ਼ ਅੰਬੇਡਕਰ ਸਮਾਜ ਦਲ ਤੋਂ, ਔਰ ਅੱਜ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਆ ਸਾਥੀਆਂ ਵੱਲੋਂ ਆਰਗੇਨਾਈਜ਼ ਹੋਈ ਆ ਮਾਨਯੋਗ ਰਮੇਸ਼ ਮੇਚਾ ਜੀ ਦੀ ਪ੍ਰਧਾਨਗੀ 'ਚ, ਜਿਸ ਵਿੱਚ ਸਾਰੀ ਟੀਮ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਨ ਦੇ ਉੱਤੇ ਕਾਰਜਕ੍ਰਮ ਦੇ ਉੱਤੇ ਜ਼ੋਰ ਦਿੱਤਾ ਹੈ ਔਰ ਉਹਦੇ ਲਈ ਰੂਪਰੇਖਾ ਤਿਆਰ ਕੀਤੀ ਗਈ ਹੈ। ਜਿੱਥੇ ਬਾਬਾ ਸਾਹਿਬ ਦਾ ਜਨਮ ਦਿਨ ਸੈਲੀਬ੍ਰੇਟ ਕੀਤਾ ਜਾਏਗਾ, ਉੱਥੇ ਉਹਨਾਂ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਗਰੀਬ ਪਰਿਵਾਰ ਦੀਆਂ ਬੱਚੀਆਂ ਦੇ ਆਨੰਦ ਕਾਰਜ ਕਰਾਏ ਜਾਣਗੇ। ਗਰੀਬ ਪਰਿਵਾਰ ਦੇ ਬੱਚੇ ਜਿਹੜੇ ਆ, ਉਹਨਾਂ ਦੀਆਂ ਸਕੂਲਾਂ ਫੀਸਾਂ ਦੇ ਕੇ ਜਾਂ ਉਹਨਾਂ ਨੂੰ ਬੁੱਕਸ ਵਗੈਰਾ ਦੇ ਕੇ ਉਹਨਾਂ ਦੀ ਮਦਦ ਕੀਤੀ ਜਾਏਗੀ।
ਧੀਰ ਟੂਰ ਐਂਡ ਟਰੈਵਲ ਸਾਬਕਾ ਸਰਪੰਚ ਬ੍ਰਿਜ ਧੀਰ ਦੇ ਪਰਿਵਾਰ ਵੱਲੋਂ ਮਜੀਠਾ ਰੋਡ ਵਿਖੇ ਸ਼ਿਵਰਾਤਰੀ ਦੇ ਸਬੰਧ ਵਿੱਚ ਲੰਗਰ ਲਗਾਇਆ ਗਿਆ। ਇਸ ਮੌਕੇ ਰਿੰਕਾ ਧੀਰ, ਬੰਟੀ ਧੀਰ, ਅਕਸ਼ੇ ਚੌਹਾਨ, ਸੋਨੂ ਬਿੱਲਾ, ਪ੍ਰੀਤਮ ਪ੍ਰਧਾਨ, ਮਿੰਟੂ, ਸੰਨੀ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ।
ਬੇੜੀ ਪਾਰ ਲੱਗਦੀ ਤੇਰਾ ਕਰਮ।
ਸ਼੍ਰੀ ਆਤਮਾਨੰਦ ਆਸ਼ਰਮ ਵਿਸ਼ਵਨਾਥ ਮੰਦਿਰ ਰੂਪਨਗਰ ਵਿਖੇ ਮਹੰਤ ਆਤਮਾ ਪ੍ਰਕਾਸ਼ਾਨੰਦ ਗਿਰੀ ਜੀ, ਮਹੰਤ ਆਤਮਾ ਜੋਤੀ ਗਿਰੀ ਜੀ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਸ਼੍ਰੀਮਦ ਭਾਗਵਤ ਕਥਾ ਕਰਵਾਈ ਜਾ ਰਹੀ ਹੈ। ਇਸ ਮੌਕੇ ਨੰਦ ਉਤਸਵ ਵੀ ਮਨਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਵਾਰਡ ਨੰਬਰ 51 ਫਤਿਹ ਸਿੰਘ ਕਲੋਨੀ ਵਿਖੇ ਭਾਰਤੀ ਜਨਤਾ ਪਾਰਟੀ ਦੇ ਪ੍ਰਭਾਰੀ ਸ਼ੰਕਰ ਲਾਲ ਦੀ ਅਗਵਾਈ ਹੇਠ ਸ਼ਿਵਰਾਤਰੀ ਦੇ ਸਬੰਧ ਵਿੱਚ ਵਿਸ਼ਾਲ ਲੰਗਰ ਲਗਾਇਆ ਗਿਆ। ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ, ਹਲਕਾ ਇੰਚਾਰਜ ਡਾਕਟਰ ਰਾਮ ਚਾਵਲਾ, ਅਸ਼ੋਕ ਭਗਤ, ਬਬਲੂ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਥਾਣਾ ਏਅਰਪੋਰਟ ਪੁਲਿਸ ਵੱਲੋਂ ਤਿੰਨ ਦੋਸ਼ੀਆਂ ਨੂੰ ਕੀਤਾ ਗਿਆ ਕਾਬੂ। ਲੋਕ ਸਭਾ ਚੋਣਾਂ ਨੂੰ ਮੱਦੇਨਜ਼ਰ ਅਮਨ ਸ਼ਾਂਤੀ ਬਣਾਏ ਰੱਖਣ ਲਈ ਕੀਤੀ ਗਈ ਖਾਸ ਚੈਕਿੰਗ। ਅੰਮ੍ਰਿਤਸਰ ਦੇ ਬਿਜਲੀ ਬੋਰਡ ਦਫ਼ਤਰ ਦੇ ਡਿਪਟੀ ਚੀਫ ਇੰਜੀਨੀਅਰ ਰਾਜੀਵ ਪਰਾਸ਼ਰ ਨਾਲ ਕੀਤੀ ਗਈ ਗੱਲਬਾਤ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।